ਮੁੱਖ ਮੰਤਰੀ ਪੰਜਾਬ ਮਾਨਯੋਗ ਡੀਜੀ ਪੰਜਾਬ ਡੀਆਈਜੀ ਬਾਰਡਰ ਦੇ ਦਿਸ਼ਾ ਨਿਰਦੇਸ਼ਾ ਹਿੰ ਬਟਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਟੀਮ ਨੇ ਇੱਕ ਮੇਜਰ ਫਿਰੋਤੀ ਗਰੋ ਨੂੰ ਬਸਟ ਕਰਤਾ ਜਿਹਨੂੰ ਯੂਐਸਏ ਬੇਸ ਗੁਰਦੇਵ ਸਿੰਘ ਜੈਸਲ ਨਾਮ ਦਾ ਗੈਂਗਸਟਰ ਚਲਾ ਰਾ ਸੀਗਾ ਤਾਂ ਇਹਦੇ ਵਿੱਚ ਆ ਕਰੀਬਨ 83 ਲੱਖ ਦੀ ਜਿਹੜੀ ਫਿਰੋਤੀ ਦੀ ਰਕਮ ਹੈ ਉਹ ਸਾਨੂੰ ਬਰਾਮਦ ਹੋਈ ਹੈ ਕੁਝ ਇਲੀਗਲ ਵੈਪਨਸ ਐਂਡ ਲਗਜ਼ਰੀ ਕਾਰਸ ਅਸੀਂ ਬਰਾਮਦ ਇਹਦੇ ਚ ਕੀਤੀਆਂ ਹੈਗੀਆਂ ਤਾਂ ਇਹ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਸਾਡਾ ਜਿਹੜਾ ਸਬ ਡਿਵੀਜ਼ਨ ਫਤੇਗੜ ਚੂੜੀਆਂ ਐਂਡ ਐਸਐਚਓ ਸਦਰ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡਾ ਹੀ ਮੁਲਾਜ਼ਮ ਲੋਕਲ ਰੈਂਕ ਏਐਸਆਈ ਸੁਰਜੀਤ ਸਿੰਘ ਕਿ ਉਹ ਜਿਹੜਾ ਫਿਰੋਤੀ ਦੀ ਰਕਮ ਉਹਦੇ ਨਾਲ ਡੀਲ ਕਰਦਾ ਪਿਆ ਐਂਡ ਉਹਨੇ ਕਾਫੀ ਰਕਮ ਜਿਹੜੀ ਹੈਗੀ ਆਪਣੀ ਕਰੇ ਜਮਾ ਕੀਤੀ ਸੀਗੀ ਸੋ ਉਦੋਂ ਅਸੀਂ ਸ਼ੋਰ ਨਹੀਂ ਸੀਗੇ ਅਬਾਊਟ ਦ ਸੋਰਸ ਆਫ ਦ ਮਨੀ ਐਸ ਸੱਚ ਇੱਕ ਐਫਆਈਆਰ ਨੰਬਰ 14 ਇਹਦੇ ਚ ਅਸੀਂ ਦਰਸ਼ ਕਰ ਲਿਆ ਸੀਗਾ ਅੰਡਰ ਦ ਸੈਕਸ਼ਨਜ਼ ਆ ਪ੍ਰੀਵੈਂਸ਼ਨ ਐਂਡ ਕ腐ਸ਼ਨ ਐਕਟ ਉਸ ਤੋਂ ਬਾਅਦ ਅ ਅਸੀਂ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਐਂਡ ਉਸ ਉਹਦੀ ਨਿਸ਼ਾਨਦੇਹੀ ਤੇ ਕਰੀਬਨ 76,32,000 ਰੁਪਏ ਉਹਦੇ ਕਰੋ ਸੀ ਬਰਾਮਦ ਕਰ ਲਏ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਇਹਨੂੰ ਤਫਤੀਸ਼ ਇਹਦੇ ਵਿੱਚ ਸਟਾਰਟ ਹੋ ਗਈ ਐਂਡ that part was led by ਜਿਹੜੇ SP D ਸਾਹਿਬ ਨੇ ਐਂਡ ਇਹਨਾਂ ਦੇ ਨਾਲ ਇਨਸਪੈਕਟਰ ਸੁਖਰਾਜ ਐਂਡ ਜਿਹੜੀ CII ਦੀ ਟੀਮ ਹੈ ਤਾਂ ਫਿਰ ਅਸੀਂ ਉਸ ਚੀਜ਼ ਨੂੰ ਸਟੱਡੀ ਕਰਨ ਲੱਗ ਪਏ ਕਿ ਸੋਰਸ ਕੀ ਹੈ ਪੈਸੇ ਦਾ ਐਂਡ ਡਿਊਰਿੰਗ ਜਿਹੜੀ ਟੈਕਨੀਕਲ ਇੰਟੈਲੀਜੈਂਸ ਹਿਊਮਨ ਇੰਟੈਲੀਜੈਂਸ ਹੈ ਉਹਦੇ ਤੋਂ ਸਾਨੂੰ ਇਹ ਪਤਾ ਲੱਗਾ ਕਿ ਦੋ ਬੰਦੇ ਸੀਗੇ ਜਿਨ੍ਹਾਂ ਨੇ ਇਹ ਰਕਮ ਜਿਹੜੀ ਹੈਂਡਓਵਰ ASI ਨੂੰ ਕੀਤੀ ਸੀਗੀ ਤਾਂ ਉਸ ਚੀਜ਼ ਤੇ ਕੰਮ ਕਰਦੇ ਹੋਏ ਉਹਦੇ ਵਿੱਚ ਇੱਕ ਬੰਦਾ ਅੰਕੁਸ਼ ਮੈਣੀ ਬਾਅਦ ਵਿੱਚ ਸੀ ਗ੍ਰਿਫਤਾਰ ਕਰ ਲਿਆ ਉਹ ਅੰਕੁਸ਼ ਮੈਣੀ ਜੀ ਜਦੋਂ ਪੁਛਗੱਚ ਸਟਾਰਟ ਹੋ ਗਈ ਤਾਂ ਉਹਨੇ ਫਿਰ ਇਹ ਦੱਸਿਆ ਕਿ ਜਿਹੜਾ ਰਕਮ ਐਸਆਈ ਦੇ ਕੋਲ ਬਰਾਮਦ ਹੋਇਆ ਉਹ ਅਸੀਂ ਉਹਨੂੰ ਦਿੱਤਾ ਸੀਗਾ ਇਹ ਬੇਸਿਕਲੀ ਫਿਰੋਤੀ ਦਾ ਪੈਸਾ ਹੈ ਜਿਹਨੂੰ ਜੈਸਲ ਨਾਮ ਦਾ ਗੈਂਗਸਟਰ ਬਹਰੂ ਚਲਾਉਂਦਾ ਹੈ ਤਾਂ ਇਸ ਕੇਸ ਦੇ ਵਿੱਚ ਪਾਰਟਿਕੂਲਰਲੀ ਇੱਕ ਕਲਾਨੌਰ ਬੇਸਡ ਇੱਕ ਬਿਜ਼ਨਸਮੈਨ ਹੈ ਉਹਨੂੰ ਪਿਛਲੇ ਮਹੀਨੇ ਜਨਵਰੀ ਦੇ ਅਖੀਰ ਦੇ ਵਿੱਚ ਕਾਲਸ ਆ ਰਹੀਆਂ ਸੀਗੀਆਂ ਜੈਸਲ ਦੀਆਂ ਤਾਂ ਉਹਨੇ ਕਾਲਸ ਨਹੀਂ ਚੁੱਕੀਆਂ ਸੀਗੀਆਂ ਉਸ ਤੋਂ ਬਾਅਦ 4 ਫਰਵਰੀ ਨੂੰ ਉਹਦਾ ਜਿਹੜਾ ਪੈਟਰੋਲ ਪੰਪ ਹੈ ਉੱਥੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਤਾਂ ਉਸ ਤੋਂ ਬਾਅਦ ਜਦੋਂ ਇਹ ਇਨਸੀਡੈਂਟ ਹੋਇਆ ਗੁਰਦਾਸਪੁਰ ਦੇ ਵਿੱਚ ਉਹਦਾ ਪਰਚਾ ਦਰਜ ਹੋਇਆ ਤਾਂ ਇਹ ਜਿਹੜਾ ਬੰਦਾ ਹੈ ਇਹਨੂੰ ਫਿਰ ਇਹਦੀ ਕਾਲਸ ਆਈਆਂ ਐਂਡ ਉਹਨੇ ਇਹ ਗੱਲ ਦੱਸੀ ਕਿ ਇਹ ਸਿਰਫ ਟਰੇਲਰ ਸੀਗਾ ਤੋ ਇਹਨੂੰ ਸਬਕ ਸਿਖਾਣੇ ਹੈ ਤਾਂ ਫਿਰ ਇਹ 2-3 ਦਿਨ ਇਹਨੂੰ ਥ੍ਰੈਟ ਕਾਲਸ ਕਰਦਾ ਰਿਹਾ ਐਂਡ ਹੀ ਡਿਮਾਂਡਡ 1 ਕਰੋੜ ਰੁਪੀਆਜ਼ ਫ্রম ਦ ਬਿਜ਼ਨੈਸਮੈਨ ਇਵੈਂਸ਼ਲੀ ਜਿਹੜਾ ਬਿਜ਼ਨਸਮੈਨ ਹੈ ਹੀ গিਵਨ ਐਂਡ 11 ਫਰਵਰੀ ਨੂੰ ਉਹਨੇ 50 ਲੱਖ ਰੁਪਏ ਕਿਸੇ ਬੰਦੇ ਦੇ ਥਰੂ ਅਦਾ ਕਰਦੇ ਤਾਂ ਇਹੀ ਜਿਹੜੇ 50 ਲੱਖ ਰੁਪਏ ਹੈ ਉਹ ਰੂਟ ਹੋ ਕੇ ਫਿਰ ਐਸਆਈ ਦੇ ਕੋਲ ਆਏ ਸੀਗੇ ਤਾਂ ਜਿਹੜਾ ਇਹਦੇ ਵਿੱਚ ਲੋਕਲ ਇੱਕ ਬੰਦਾ ਸਾਡਾ ਰਹਿੰਦਾ ਹੈ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ ਇਹਦੇ ਵਿੱਚ ਇਹ ਜਿਹੜਾ ਐਸਆਈ ਹੈ ਜੋ ਇਸ ਕੇਸ ਦੇ ਵਿੱਚ ਬਹੁਤ ਇੰਪੋਰਟੈਂਟ ਖੜੀ ਹੈ ਇਹਦੇ ਦੋ ਬੇਟੇ ਹੈਗੇ ਨੇ ਦੇ ਆਰ ਬੇਸਡ ਇਨ ਯੂ ਐਸ ਤਾਂ ਉਹਨਾਂ ਦਾ ਤਾਲਮੇਲ ਉਥੇ ਜਸਲ ਦੇ ਨਾਲ ਹੈ ਤਾਂ ਉਥੇ ਜਸਲ ਜਦੋਂ ਫਿਰੋਤੀ ਦੀ ਕਾਲਸ ਕਰਦਾ ਹੁੰਦਾ ਸੀਗਾ ਔਰ ਇੱਥੇ ਪੈਸੇ ਫਿਰ ਵਸੂਲ ਦਾ ਸੀਗਾ ਉਹ ਇਹਦੇ ਕੋਲ ਜਾਂਦੇ ਸੀ ਕਿ ਜਿਹੜਾ ਇਹ ਮੁਲਾਜ਼ਮ ਹੈਗਾ ਐਂਡ ਉਥੇ ਜਿਹੜੇ ਇਹਦੇ بیٹے ਹੈਗੇ ਨੇ ਉਹ ਫ੍ਰੈਕਸ਼ਨ ਆਫ ਅਮਾਉਂਟ ਉਹਦਾ ਉਥੇ ਜਸਲ ਨੂੰ ਪੇ ਕਰਦੇ ਸੀਗੇ ਤਾਂ ਇਹ سلسلہ ਕਰੀਬਨ 4 ਮਹੀਨੇ ਪਹਿਲਾਂ ਸਟਾਰਟ ਹੋਇਆ ਇਹਦੇ ਵਿੱਚ ਜਿਹੜਾ ਇਹ ਮੁਲਾਜ਼ਮ ਹੈ ਇਹਨੇ ਕਰੀਬਨ 2 ਕਰੋੜ ਤੋਂ ਉੱਤੇ ਜਿਹੜੇ ਫਰੋਤੀ ਦੇ ਜਿਹੜੀ ਰਕਮ ਹੈ ਉਹ ਵਸੂਲੀ ਹੈ ਇਹਦੇ ਕੋਲ ਆਈ ਹੈ ਉਹਨਾਂ ਪੈਸਿਆਂ ਦੇ ਵਿੱਚ ਅਸੀਂ ਇਹਦੇ ਕੋਲੋਂ ਕਰੀਬਨ 76-77 ਲੱਖ ਰੁਪਏ ਜਿਹੜੇ ਹੈ ਉਹ ਕੈਸ਼ ਅਸੀਂ ਬਰਾਮਦ ਕਰ ਲਿਆ ਇੱਕ ਇਹਨੇ ਬ੍ਰਾਂਡ ਨਿਊ ਫੋਰਚੂਨਰ ਲੈਜੈਂਡਰ ਕਾਰ ਲਈ ਹੈ ਕਰੀਬਨ 55 ਲੱਖ ਰੁਪਏ ਦੀ ਉਹ ਵੀ ਅਸੀਂ ਇਹਦੇ ਵਿੱਚ ਬਰਾਮਦ ਕਰ ਲਈ ਹੈ ਇਸ ਤੋਂ ਇਲਾਵਾ ਇਹਨੇ ਦੋ ਪਲਾਟਸ ਲਏ ਸੀਗੇ ਤਾਂ ਉਹਨਾਂ ਦੀ ਰਜਿਸਟਰੀਆਂ ਔਰ ਉਹ ਜਿਹੜੇ ਮੁਤਲਕਾ ਕਾਗਜ਼ ਹੈ ਉਹ ਵੀ ਪੁਲਿਸ ਨੇ ਇਹਦੇ ਚ ਬਰਾਮਦ ਕਰ ਲਏ ਹੈਗੇ ਨੇ ਇਸ ਤੋਂ ਇਲਾਵਾ ਜਦੋਂ ਅੰਕੁਸ਼ ਮੈਣੀ ਦੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਸੀਗੀ ਉਹਦੇ ਕੋਲੋਂ ਵੀ ਕਰੀਬਨ 6 ਲੱਖ ਰੁਪਏ 591000 ਬਰਾਮਦ ਹੋਏ ਸੀਗੇ ਇੱਕ 32 ਬੋਰ ਦਾ ਇਹਦੇ ਵਿੱਚ ਪਿਸਟਲ ਵੀ ਅਸੀਂ ਬਰਾਮਦ ਕਰ ਲਿਆ ਹੈਗਾ ਤਾਂ ਇਹਦੇ ਵਿੱਚ ਫਰਦਰ ਜਿਹੜੀ ਤਫਤੀਸ਼ ਹੈ ਉਹ ਜਾਰੀ ਹੈ ਅੰਕੁਸ਼ ਮੈਣੀ ਕੌਣ ਹੈ ਇਹਨੂੰ ਤੁਸੀਂ ਕੀ ਉੱਤਰ ਦਿੰਦੇ ਹੋ ਤਾਂ ਰੋਕੀ ਹੋਵੇ ਅੰਕੁਸ਼ ਮੈਣੀ ਇਹਦੇ ਵਿੱਚ ਉਹ ਬੰਦਾ ਹੈ ਜਿਨੇ ਇਹ ਜਿਹੜੇ ਪੈਸੇ ਹੈ ਇਹ ਉਹਨੂੰ ਏਐਸਆਈ ਨੂੰ ਫੜਾਏ ਬੇਸਿਕਲੀ ਜਸ ਬਿਜ਼ਨਸਮੈਨ ਨੂੰ ਕਾਲਸ ਆ ਰਹੀਆਂ ਸੀਗੀਆਂ ਉਹ ਕਿਸੇ ਬੰਦੇ ਨੇ ਕਲੈਕਟ ਕਰਕੇ ਇਹਨੂੰ ਅੰਕੁਸ਼ ਨੂੰ ਦੇਤਾ ਜਿਹੜਾ ਅਮਾਉਂਟ ਹੈ ਅੰਕੁਸ਼ ਇਜ਼ ਦਾ ਵਨ ਹੂ ਡਿਲੀਵਰਡ ਦਾ ਅਮਾਉਂਟ ਇੱਕ ਇੱਕ ਕਲਾਨੌਰ ਦਾ ਹੈਗਾ ਜਿਹੜਾ ਗੈਂਗਸਟਰ ਹੈ ਇਹਦਾ ਨਾਮ ਬੁਰਦੇਵ ਜਸਲ ਹੈ ਹੀ ਸੇਮ ਦਸ ਬੁਰਦੇਵ ਜਸਲ ਇਹ ਬੜਾ ਨੋਟੋਰੀਅਸ ਗੈਂਗਸਟਰ ਹੈ ਤਰਨਤਾਰਨ ਬੇਸਡ ਹੈ ਇਹਦੇ ਬਰਖਲਾ ਪਹਿਲਾਂ ਹੀ ਕਾਫੀ ਪਰਚੇ-ਪੁਰਚੇ ਦਰਜ ਹੈ ਇਹ ਹੁਣ ਇਹ ਐਕਸਟਰੈਕਸ਼ਨ ਔਰ ਫਿਰੋਤੀਆਂ ਦੇ ਵਿੱਚ ਕਾਫੀ ਸਰਗਰਮ ਹੈਗਾ ਜਿਹੜਾ ਇਹ ਇਹਦਾ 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 ਜਿਹੜਾ ਰਿਲੇਸ਼ਨ ਹੈ ਜਿਹੜਾ ਲੰਡਾ ਹਰੀਕੇ ਗੈਂਗ ਹੈ ਉਹਦੇ ਨਾਲ ਇਹ ਜੁੜਿਆ ਹੋਇਆ ਹੈ ਜਿਨ੍ਹਾਂ ਨੇ ਪट्रोलਪੁਟੇ ਗੋਲੀ ਚਲਾਈ ਸੀ ਉਹਨਾਂ ਦੀ شناخت ਹੋ ਗਈ ਉਹਦਾ ਮੁਕਦਮਾ ਕਲਾਨੌਰ ਦੇ ਵਿੱਚ ਦਰਜ ਹੈ ਤਾਂ ਉਹ ਦੇ ਆਰ ਮੇਕਿੰਗ ਅਫਰਟਸ ਉਹਨਾਂ ਕਾਫੀ ਲੀਡਸ ਉਹਨਾਂ ਕੋਲ ਹੈਗੀ ਤਾਂ ਉਹ ਵੀ ਜਲਦੀ ਹੋਊਗਾ ਇਹਦੇ ਵਿੱਚ ਅਸੀਂ ਉਸ ਨੂੰ ਆਈਡੈਂਟੀਫਾਈ ਕਰ ਲਿਆ ਬਟ ਅਸੀਂ ਉਹਦਾ ਨਾਮ ਵਿਦਹੈਲਡ ਕਰ ਰਹੇ ਸੋ ਥੈਟ ਉਹ ਫਿਰ ਜਲਦੀ ਅਸੀਂ ਉਹਨੂੰ ਜਦੋਂ ਗ੍ਰਿਫਤਾਰ ਕਰਦੇ ਫਿਰ ਉਹ ਵੀ ਅਭੀ ਪ੍ਰੈਸ ਦੇ ਮੂਰੇ ਸੀ ਰੱਖਣਗੇ ਜਿਹੜੇ ਕਿਉਜ਼ ਦੇ ਐਸਆਈ ਦੇ ਲੜਕੇ ਜਿਹੜੇ ਆਨੰਦ ਕਰਦੇ ਕਿ ਉਹਨਾਂ ਦਾ ਨਾਮ ਜੀ ਨਾਮ ਮੇਰੇ ਕੋਲ ਇਸ ਵੇਲੇ ਹੈ ਨਹੀਂ ਬਟ ਦੇ ਹੈਵ ਅ ਨਾਮਿਨੇਟਡ ਜਿਹੜਾ ਪੈਸਾ ਇਸ 200 ਰੁਪੀਆ ਕੋ ਆਇਆ ਹੈ ਕੋਈ ਕਹਿੰਦਾ ਕਿ ਇਸ ਤੋਂ ਪਹਿਲਾਂ ਜਿਹੜਾ ਪੈਸੇ ਯੂਐਸ ਫਰ ਟ੍ਰਾਂਸਫਰ ਕਰਦੇ ਸੀ ਇਹ ਜਾਂ ਇੱਥੇ ਹੀ ਇਹਨਾਂ ਦੇ ਕਿਸੇ ਗੁਰਦਿਆਂ ਨੂੰ ਪੈਸੇ ਫਲੋ ਹੋਣ ਦੇ ਸਬੰਧ ਇਹ ਮੈਕਸਿਮਮ ਜਿਹੜਾ ਅਮਾਉਂਟ ਹੈ ਇਹਦੇ ਕੋਲ ਹੀ ਆਂਦਾ ਸੀਗਾ ਇਹਨੇ ਆਪਣੇ ਲੈਵਲ ਤੇ ਪੂਰਾ ਇਹ ਪੈਸਾ ਜਿਹੜਾ ਕੰਜ਼ੂਮ ਕੀਤਾ ਕੁਝ ਤਾਂ ਕੈਸ਼ ਇਹਦੇ ਕੋਲ ਬਰਾਮਦ ਹੋਇਆ ਇੱਕ ਗੱਡੀ 55 ਲੱਖ ਦੀ ਫੋਰਚੂਨਰ ਉਹ ਸੀ ਵੀ ਬਰਾਮਦ ਕਰ ਲਈ ਔਰ 70 ਲੱਖ ਦੀ ਜਿਹੜੀ ਨੇ ਜ਼ਮੀਨ ਖਰੀਦੀ ਸੀਗੀ ਦੋ ਪਲਾਟਸ ਖਰੀਦੇ ਸੀਗੇ ਤਾਂ ਉਹ ਵੀ ਉਹਨਾਂ ਦੀ ਅਸੀਂ ਰਜਿਸਟਰੀਆਂ ਜਿਹੜੀਆਂ ਹੈਗੀਆਂ ਤਾਂ ਉਹ ਵੀ ਅਸੀਂ ਬਰਾਮਦ ਕਰ ਲਿਆ। ਇਹਦੇ ਤੋਂ ਲੜਕੇ ਜਿਹੜੇ ਦੋ ਦੋ ਸੀ ਉੱਥੋਂ ਉਹ ਪੈਸੇ ਦੇ ਦਿੰਦੇ ਸੀ। ਉਹ ਉੱਥੇ ਉਹਨੂੰ ਪੈਸੇ ਦਿੰਦੇ ਸੀ ਤਾਂ ਜੇ ਫਾਰ ਐਗਜ਼ਾਮਪਲ 100 ਰੁਪਏ ਦੀ ਵਸੂਲੀ ਹੈਗੀ ਜਿਹੜਾ ਐਸਆਈ ਦੇ ਕੋਲ ਉਹਦਾ ਇੱਕ ਫ੍ਰੈਕਸ਼ਨ ਮੰਨ ਲਓ 40 ਰੁਪਏ ਜਾਂ 50 ਰੁਪਏ ਉੱਥੇ ਉਹਨੂੰ ਮਿਲਦਾ ਸੀਗਾ। ਇਹ ਜਿਹੜਾ ਪਿਸਤੋਲ ਸਰ ਉਹ ਐਸਆਈ ਕੋਲ ਬਰਾਮਦ ਹੋਇਆ ਉਹ ਅੰਕੁਸ਼ ਮੈਣੀ ਕੋਲ ਬਰਾਮਦ ਹੋਇਆ ਸਰ ਕਿੰਨੇ ਲੋਕਾਂ ਦੀ ਫੌਤੀ ਹੁਣ ਤੱਕ ਆਸਪਾਇਰ ਕੋ ਰਿਕਵਰ ਹੋਈ ਹੈ ਫਿਲਹਾਲ ਇਹ ਬਿਜ਼ਨਸਮੈਨ ਦਾ ਮੈਂ ਤੁਹਾਨੂੰ ਕਲੀਅਰ ਕਰਤਾ ਇਹਦੇ ਚ ਹੋਰ ਵੀ ਬੰਦੇ ਨੇ ਉਹਨਾਂ ਨੂੰ ਅਸੀਂ ਕਲੀਅਰ ਕਰ ਰਹੇ ਹਾਂ ਉਹਦੀ ਤਫਤੀਸ਼ ਦੇ ਵਿੱਚ ਉਹਦੀ ਜਾਨ ਚੱਲ ਰਹੀ ਹੈ ਇਹ ਤਾਂ ਕਲੀਅਰ ਹੈ ਕਿ ਇਹ ਐਸਆਈ ਤਰਜੀਹ ਦੇ ਕਿੰਨੀ ਕਿ ਦੇਰ ਤੋਂ ਇਹ ਕੰਮ ਕਰ ਰਹੇ ਨਾਲ ਉਹਨਾਂ ਦੇ ਆਪਣੇ ਬੇਟਾ ਕਰੀਬਨ 4 ਮਹੀਨੇ 4 ਮਹੀਨੇ ਰੁਕਮਾ ਠੀਕ ਜੀ ਹਿਸਾਬ ਜਿਹੜਾ ਪੂਜਾ ਪਰਦੇ ਪ੍ਰਕਾਸ਼ ਕੀਤੇ ਆ ਉਹ ਦੋ ਬਟਾਰ ਪ੍ਰਸਤਾਵਤਾ ਕੋਲ ਸੀ ਕੋਣ ਵਿੱਚ ਇੱਕ ਇਹ ਸੁਬੀਤ ਸਿੰਘ ਨਹੀਂ ਇਹ ਜਿਹੜੇ ਪਿੱਛੇ ਅਸੀਂ ਦੋ ਜਿਹੜੇ ਹੈਗੇ ਨੇ ਮੁਲਾਜ਼ਮ ਡਿਸਮਿਸ ਕੀਤੇ ਸੀਗੇ ਐਂਡ ਅੱਜ ਇਹ ਜਿਹੜਾ ਏਐਸਐ ਸੁਰਜੀਤ ਸੀ ਇਹਨੂੰ ਵੀ ਅਸੀਂ ਅੱਜ ਡਿਸਮਿਸ ਕਰ ਲਿਆ ਉਹ ਦੋ ਕੋਣ ਵਿੱਚ ਉਹ ਡੀਟੇਲਸ ਮੇਰੇ ਕੋਲ ਹੈ ਨਹੀਂ ਪਰ ਅਸੀਂ ਤੁਹਾਨੂੰ ਪ੍ਰੋਵਾਈਡ ਕਰ ਸਕਦੇ ਆ